ਹੁੰਦਾ ਜੀ, ਤੁਹਾਨੂੰ ਨੀ ਪਤਾ ਮੇਰਾ ਪਿਓ ਦਾ ਸਹਾਰਾ ਹੀ ਹੁੰਦਾ। ਮੁੰਡਾ ਹੀ ਨਾਲ ਹੈ ਜੀ, ਮੈਂ ਲੱਗ ਰਹਿਣਾ।
ਅੱਛਾ ਅੱਛਾ।
ਮੈਂ ਵਧੀਆ ਗੇਟ ਖੋਲ੍ਹਿਆ, ਘਰੇ ਆਏ ਆ।
ਨਹੀਂ, ਇਕੱਠਿਆਂ ਵਾਂਗੂ ਹੀ ਆ ਜੀ, ਸਾਡਾ ਇਕੱਠਿਆਂ ਵਾਂਗੂ ਹੀ ਆ। ਚਲੋ ਉਹਦਾ ਟਾਈਮ ਪਾ ਕੇ ਬੰਦਾ ਹੋ ਹੀ ਜਾਂਦਾ ਗਾ।
ਮੇਰਾ ਨਾਂ ਹਨੀ ਕਪੂਰ ਹੈ ਜੀ।
ਤੇ ਕੀ ਘਟਨਾ ਵਾਪਰੀ ਹੈ?
ਕੁਛ ਨਹੀਂ ਬਈ, ਆ ਵਧੀਆ ਮਤਲਬ ਕਿ ਰਾਤ ਨੂੰ ਆਏ ਹੈਗੇ ਆ, ਮੈਂ ਗੇਟ ਖੋਲ੍ਹਿਆ ਹੈਗਾ, ਅੰਦਰ ਬੈਠੇ ਹੈਗੇ, ਰੋਟੀ ਪਾਣੀ ਸਾਰਾ ਕੁਝ ਖਾਧਾ ਹੈਗਾ ਜੀ ਵਧੀਆ। ਮੈਂ ਕਿਹਾ- ਮੈਂ ਸਵੇਰੇ ਮਾਰ ਕੇ 7 ਵਜੇ ਦੁਕਾਨ ਤੇ ਆ ਜਾਂਦਾ ਜੀ ਆਪਣਾ।
ਆਪਣੀ ਕਾਹਦੀ ਦੁਕਾਨ ਹੈ?
ਮੈਂ ਨਿਊ ਮੈਡੀਕਲ ਹਾਲ ਤੇ ਲੱਗਾ ਜੀ।
ਇਹੀ ਕਰਦੇ ਸੀ?
ਇਹ ਠੇਕੇ ਤੇ ਲੱਗੇ ਸੀਗੇ ਜੀ, ਤੇ ਮੇਰੇ ਕੋਲ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਤਾਂ ਨਾ, ਵਧੀਆ ਰੋਟੀ ਪਾਣੀ ਖਾਧਾ ਜੀ। ਮੈਂ ਆਪਦਾ ਕੰਮ ਤੇ ਆ ਗਿਆ ਜੀ। ਬਾਅਦ ਚ ਮੈਨੂੰ ਠੇਕੇ ਵਾਲਿਆਂ ਦਾ ਫੋਨ ਆਇਆ ਵੀ ਪਾਪਾ ਦੁਕਾਨ ਤੇ ਨਹੀਂ ਆਏ। ਮੈਂ ਸਮਝਿਆ ਬੁਖਾਰ ਵਗੈਰਾ ਹੋਊਗਾ, ਕਿਉਂਕਿ ਠੰਡ ਹੈਗੀ ਹੈ ਜੀ, ਤੇ ਮੈਂ ਕਿਹਾ ਬੁਖਾਰ ਵਗੈਰਾ ਹੋਊਗਾ, ਤੇ ਮੈਂ ਫੋਨ ਮਾਰਿਆ ਤੇ ਬਾਅਦ ਚ ਕਹਿੰਦੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ, ਤੇ ਮੈਂ ਭੱਜ ਕੇ ਇੱਧਰ ਆ ਗਿਆ ਜੀ।
ਦੱਸਿਆ ਫਿਰ ਇਹ ਸਾਰੀ ਘਟਨਾ?
ਉਹ ਠੇਕੇ ਵਾਲੇ ਦਾ ਫੋਨ ਆਇਆ ਸੀਗਾ ਜੀ, ਉਹ ਕਹਿੰਦੇ ਵੀ ਤੁਹਾਡਾ ਵੀ ਪਾਪਾ ਨੇ ਦੁਕਾਨ ਕਿਉਂ ਨਹੀਂ ਖੋਲੀ ਗਈ? ਤੇ ਮੈਂ ਕਿਹਾ ਵੀ ਪਤਾ ਨਹੀਂ ਬੁਖਾਰ ਵਗੈਰਾ ਨਾ ਹੋਵੇ, ਤੇ ਬਾਅਦ ਚ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਚੱਕੀ ਮੱਖ ਸਿੰਘ ਰੋਡ ਤੇ ਫੋਨ ਪਿਆ, ਸਕੂਟਰ ਖੜਾ ਜੀ। ਤੇ ਮੈਂ ਕਿਹਾ ਮੈਂ ਆ ਗਿਆ ਜੀ। ਮੈਂ ਕਿਹਾ ਆ ਕੇ ਦੇਖਿਆ ਫਿਰ ਇੱਥੇ ਸਕੂਟਰ ਖੜਾ ਜੀ, ਪਾਪਾ ਦੀ ਚੱਪਲਾਂ ਪਈਆਂ ਜੀ।
ਕੋਈ ਹੋਰ ਕੋਈ ਮਾਨਸਿਕ ਤਣਾਅ?
ਕੋਈ ਦਿੱਕਤ ਵਾਲੀ ਗੱਲ ਨਹੀਂ ਬੋਲੀ ਕੋਈ ਇਹੋ ਜੀ। ਘਰੇ ਮੈਨੂੰ ਕਿ ਵਧੀਆ ਸੀਗਾ ਸਾਰਾ ਕੁਝ, ਮਤਲਬ ਕਿ ਨਾ ਝਗੜਾ, ਨਾ ਲੈਣਾ ਨਾ ਦੇਣਾ, ਕੁਛ ਮਤਲਬ ਕਿ ਹੈ ਨਹੀਂ ਸੀਗਾ। ਤੇ ਬਾਕੀ ਦਿਲ 'ਚ ਕੁਛ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ ਜੀ, ਬਾਕੀ ਤਾਂ ਹੁਣ ਮਾਲਕ ਜਾਣਦਾ ਜੀ।